ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ Rana Fashion Boutique, ਮੌੜ ਮੰਡੀ, ਦਸਮੇਸ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਟੋਟਲੀ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਜੀ। ਇਹਨਾਂ ਦੇ ਦੁਪੱਟੇ ਵੀ ਵਧੀਆ ਸੋਹਣੇ ਲੱਗੇ ਹੋਏ ਨੇ, ਬਹੁਤ ਸੋਹਣੇ ਡਿਜ਼ਾਈਨਰ ਦੁਪੱਟੇ ਰਹਿਣਗੇ ਜੀ, ਡਿਜ਼ਾਈਨਰ ਸੂਟ ਰਹਿਣਗੇ। ਔਰ ਜਿਹੜੇ ਸੂਟ ਦੇ ਵਿੱਚ ਇਨਰ ਲੱਗੂਗਾ, ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਦੇ ਜਾਵਾਂਗੇ ਜੀ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੈ ਜੀ। ਤੁਸੀਂ ਸੈੱਟ ਵਾਈਜ਼ ਸੂਟ ਲੈਣ ਲਈ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਿੰਗਲ ਸੂਟ ਦਾ ਪ੍ਰਾਈਸ ਆਪਾਂ ਵੀਡੀਓ ਦੇ ਵਿੱਚ ਦੱਸ ਹੀ ਦਿੰਨੇ ਆ ਜੀ। ਆ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾ ਰਹੇ ਹਾਂ ਜੀ, ਦੇਖੋ ਜੀ, ਗਲਾ ਦੇਖੋ ਇਸ ਦਾ ਕਿੰਨਾ ਹੈਵੀ ਹੈ। ਇਹ ਵੀਡੀਓ ਦੇ ਵਿੱਚ ਥੋੜਾ ਜਿਹਾ ਮਸਟਰਡ ਟੋਨ ਦਿਸ ਰਿਹਾ ਹੈ ਜੀ, ਮਸਟਰਡ ਟੋਨ ਨਹੀਂ ਹੈਗਾ, ਇਹ ਪੀਲਾ ਪੀਲਾ ਕਲਰ ਹੈ, ਪੂਰਾ ਡਾਰਕ ਪੀਲਾ, ਯਾਨੀ ਕਿ ਸਰੋਂ ਦੇ ਫੁੱਲ ਵਰਗਾ ਕਲਰ ਹੈਗਾ ਇਸ ਦਾ, ਇੰਨਾ ਪੀਲਾ ਕਲਰ ਹੈ ਇਹ, ਯੈਲੋ। ਆਹ ਗਲਾ ਰਹੂਗਾ ਜੀ ਇਸ ਦਾ, ਮਲਟੀ ਥ੍ਰੈਡ ਨਾਲ ਇਸ ਤੇ ਵਰਕ ਕਰਿਆ ਹੋਇਆ ਜੀ। ਔਰ ਇਸ ਤਰ੍ਹਾਂ ਦੀਆਂ ਵਿੱਚ ਇਸ ਦੇ ਸਾਰੇ ਫਲਾਰ ਵੀ ਰਹਿਣਗੇ ਜੀ। ਆ ਰਹਿਣਗੀਆਂ ਜੀ ਇਸ ਦੀਆਂ ਬਾਹਾਂ, ਬਾਜੂ, ਦੋਨੋਂ ਬਾਜੂ ਬਣੀਆਂ ਹੋਈਆਂ, ਬਾਜੂ ਤੇ ਵੀ ਫੁੱਲ ਹੈਗੇ ਨੇ। ਔਰ ਇਸ ਦੇ ਨਾਲ ਆ ਰਹੂਗਾ ਔਰਗੈਂਜਾ ਦਾ ਦੁਪੱਟਾ ਜੀ, ਵਿਸਕੋਸ ਔਰਗੈਂਜਾ, ਹਾਰਡ ਨਹੀਂ ਹੈਗਾ ਜੀ, ਬਹੁਤ ਜ਼ਿਆਦਾ ਸੌਫਟ, ਪੂਰੇ ਗਰਲਿਸ਼ ਲੁੱਕ ਨੇਗੇ ਜਿੰਨੇ ਵੀ ਆਪਾਂ ਸੂਟ ਤੁਹਾਨੂੰ ਦਿਖਾਵਾਂਗੇ। ਔਰਗੈਂਜਾ ਦਾ ਦੁਪੱਟਾ ਰਹੂਗਾ ਜਿਸ ਦੇ ਨਾਲ ਦੁਪੱਟੇ ਦੇ ਉੱਤੇ ਦੋਨੋਂ ਸਾਈਡ ਤੇ ਆਹ ਬੇਲ ਪਾਈ ਹੋਈ ਹੈ ਜੀ, ਬਹੁਤ ਹੈਵੀ ਬੇਲ ਹੈ। ਔਰ ਵਿੱਚ ਸਾਰੇ ਦੁਪੱਟੇ ਦੇ ਬੂਟੀਆਂ ਨੇ, ਜਿਵੇਂ ਸ਼ਰਟ 'ਚ ਨੇ ਨਾ, ਸਾਰੇ ਦੁਪੱਟੇ 'ਚ ਹੀ ਇਦਾਂ ਬੂਟੀਆਂ ਪਾਈਆਂ ਹੋਈਆਂ ਨੇ ਜੀ। ਔਰ ਫਾਈਨਲ ਲੁੱਕ ਹੈਗੀ ਹੈ ਜਿਹੜੀ ਉਹ ਪੀਸ ਦੀ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਆ ਫੋਟੋ ਦੇ ਵਿੱਚ ਹੈਗਾ ਜਿਵੇਂ, ਐਵੇਂ ਦਾ ਸੂਟ ਹੈ ਜੀ ਇਹ। ਆਲ ਓਵਰ ਸੂਟ ਰਹੂਗਾ ਜੀ, ਲਾਈਨਿੰਗ ਲੱਗੂਗੀ ਜੀ ਇਹਦੇ ਵਿੱਚ, ਲਾਈਨਿੰਗ ਲੱਗ ਕੇ ਬਣਨ ਵਾਲਾ ਸੂਟ ਹੈ ਜੀ। ਆਪਾਂ ਤੁਹਾਨੂੰ ਇਸ ਦੇ ਕਲਰ ਦਿਖਾਉਣੇ ਆ ਜੀ। ਆ ਯੈਲੋ ਯੈਲੋ ਕਲਰ ਹੈ ਜੀ, ਪੂਰਾ ਯੈਲੋ ਯੈਲੋ, ਡਾਰਕ ਯੈਲੋ, ਜਾਂ ਜਿਹਨੂੰ ਆਪਾਂ ਹਲਦੀ ਤੇ ਪਾਉਣੇ ਆ, ਹਲਦੀ ਵਾਲਾ ਸੂਟ ਕਹਿ ਸਕਦੇ ਆ ਜੀ। ਇਸ ਦੇ ਵਿੱਚ ਇੱਕ ਆਹ ਕਲਰ ਆਊਗਾ ਜੀ, ਪਿੰਕ, ਔਰ ਇੱਕ ਇਸ ਦੇ ਵਿੱਚ ਆਹ ਕਲਰ ਆਊਗਾ ਜੀ, ਫਰੋਜੀ, ਪਿੰਕ ਐਂਡ ਫਰੋਜੀ। ਔਰ ਅਗਲਾ ਕਲਰ ਆਊਗਾ ਜੀ ਇਸ ਦੇ ਵਿੱਚ ਲਵੈਂਡਰ।
ਆਹ ਵਾਲਾ ਲਵੈਂਡਰ ਕਲਰ ਆਊਗਾ ਜੀ। ਇੱਕ ਯੈਲੋ ਕਲਰ ਹੈ, ਇੱਕ ਲਵੈਂਡਰ ਹੈ ਜੀ, ਇੱਕ ਪਿੰਕ ਹੈਗਾ ਵਾ ਤੇ ਔਰ ਇੱਕ ਹੈਗਾ ਫਰੋਜੀ। ਚਾਰ ਕਲਰ ਰਹਿਣਗੇ ਜੀ। ਪ੍ਰਾਈਸ ਰਹੂਗਾ 1850 ਰੁਪਏ ਓਨਲੀ। ਸਿਰਫ 1850 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ ਜੀ। ਬਹੁਤ ਸੋਹਣੇ ਕਲਰ ਨੇ ਜੀ, ਬੇਸ ਬਹੁਤ ਸੁਪੀਰੀਅਰ ਹੈ ਜੀ। ਪਾਰਟੀ ਵੀਅਰ ਸੂਟ ਦਿਖਾ ਰਹੇ ਹਾਂ ਜੀ ਆਪਾਂ ਤੁਹਾਨੂੰ ਅੱਜ। ਬਹੁਤ ਸੋਹਣਾ ਔਰਗੈਂਜਾ ਬੇਸ ਲੱਗਿਆ ਹੋਇਆ ਜੀ। ਔਰ ਅਗਲਾ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਨਾ, ਇਹ ਗ੍ਰੀਨ ਕਲਰ ਹੈ ਜੀ। ਮੋਰਨੀਆਂ ਵਾਲਾ ਸੂਟ ਹੈ, ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਦੇਖੋ, ਇਸ ਤਰ੍ਹਾਂ ਫਰੰਟ ਤੇ ਦੋ ਮੋਰਨੀਆਂ ਰਹਿਣਗੀਆਂ ਜੀ ਇਸ ਦੇ। ਇਸ ਤਰ੍ਹਾਂ ਆਹ ਫਰੰਟ ਰਹੂਗਾ ਜੀ ਇਸ ਦਾ। ਔਰ ਆ ਰਹੂਗਾ ਜੀ ਇਸ ਦਾ ਗਲਾ। ਮਹਿੰਦੀ ਗ੍ਰੀਨ ਕਲਰ ਹੈ ਜੀ, ਮਹਿੰਦੀ ਕਲਰ ਹੈ। ਮਹਿੰਦੀ ਨਾਲ ਮਸਟਰਡ ਆਊਗੀ ਜੀ ਬਾਟਮ, ਕੰਟਰਾਸਟ ਹੈ ਜੀ। ਆਹ ਬਾਟਮ ਰਹੂਗੀ ਇਸ ਦੇ। ਆਹ ਬਾਟਮ ਵਰਕ ਹੈ ਨਾ ਜਿਹੜਾ, ਕੱਲੀ ਮੂਹਰੀ ਤੇ ਆਊਗਾ ਜੀ, ਸਾਰੀ ਬਾਟਮ ਦੇ ਵਿੱਚ ਨਹੀਂ ਹੈਗਾ ਇਹ, ਓਨਲੀ ਮੂਹਰੀ ਤੇ ਆਊਗਾ। ਔਰ ਔਰਗੈਂਜਾ ਪੈਚ ਲਾ ਕੇ ਇਸ ਦਾ ਹੈਗਾ ਦੁਪੱਟਾ ਜਿਹੜਾ ਉਹ ਬਣਿਆ ਹੋਇਆ ਜੀ ਇਸ ਤਰ੍ਹਾਂ। ਆਹ ਪੈਚ ਹੈ ਨਾ ਜਿਹੜਾ ਪੱਲੂ ਤੇ ਲੱਗਿਆ ਹੋਇਆ ਜੀ, ਓਨਲੀ ਓਨਲੀ ਪੱਲੂ ਤੇ ਪੈਚ ਲੱਗਿਆ ਹੋਇਆ। ਲੇਸ ਹੈ ਜਿਹੜੀ ਚਾਰ ਚੁਫੇਰੇ ਲੱਗੀ ਹੋਈ ਹੈ ਦੁਪੱਟੇ ਦੇ। ਡਿਜ਼ਾਈਨਰ ਦੁਪੱਟਾ ਬਣਾਇਆ ਹੋਇਆ ਹੈ। ਇਸ ਤਰ੍ਹਾਂ ਆਊਗਾ ਜੀ। ਆ ਗਿਆ ਆਪਣਾ ਫਾਈਨਲ ਸੂਟ, ਇਸ ਤਰ੍ਹਾਂ ਲੱਗੂਗਾ ਜੀ। ਮੋਰਨੀਆਂ ਬਣੀਆਂ ਹੋਈਆਂ ਨੇ ਇਹਦੇ ਤੇ ਦੋ। ਪ੍ਰਾਈਸ ਰਹੂਗਾ ਜੀ 1950 ਰੁਪਇਆ, 1950 ਰੁਪਏ। ਇਸ ਦੇ ਵਿੱਚ ਕਲਰ ਰਹਿਣਗੇ ਜੀ ਤਿੰਨ। ਇਹ ਤਾਂ ਮਹਿੰਦੀ ਗ੍ਰੀਨ ਤੇ ਮਸਟਰਡ ਦਾ ਕੰਬੀਨੇਸ਼ਨ ਹੈ ਜੀ। ਅਗਲਾ ਆ ਗਿਆ ਆਪਣਾ pink, hot pink. Hot pink ਨਾਲ ਆ ਗਿਆ ਜੀ ਆਪਣਾ ਰਸਟ ਕਲਰ। ਹੌਟ ਪਿੰਕ ਨਾਲ ਰਸਟ ਕਲਰ ਦੀ ਬਾਟਮ ਹੈ ਜੀ। ਇੱਕ ਆ ਗਿਆ ਆਪਣੇ ਕੋਲੇ ਗ੍ਰੇ, ਤੇ ਗ੍ਰੇ ਨਾਲ ਹੈਗੀ ਹੈ ਜੀ ਮਹਿੰਦੀ ਬਾਟਮ। ਗ੍ਰੇ ਨਾਲ ਹੈਗੀ ਹੈ ਮਹਿੰਦੀ ਬਾਟਮ।
ਇਸ ਤਰ੍ਹਾਂ ਹੋਊਗਾ ਜੀ ਦੁਪੱਟਾ। ਦੁਪੱਟਾ ਵੀ ਇਸ ਤਰ੍ਹਾਂ ਜਿਵੇਂ ਵੀਡੀਓ 'ਚ ਦਿਸ ਰਿਹਾ। ਤੇ ਆ ਵਰਕ ਆ ਜਿਹੜਾ ਸਾਰੀ ਬਾਟਮ ਤੇ ਨਹੀਂ ਹੈਗਾ ਜੀ, ਇਹ ਵਰਕ ਓਨਲੀ ਮੂਰੀ ਮੂਰੀ ਤੇ ਹੈ। ਪ੍ਰਾਈਸ ਰਹੂਗਾ 1950 ਰੁਪਏ ਓਨਲੀ। ਤਿੰਨ ਕਲਰ ਮਿਲ ਜਾਣਗੇ ਜੀ। ਪਾਰਟੀ ਵੀਅਰ ਸੂਟ ਨੇ ਜੀ ਇਹ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਜੇਕਰ ਤੁਸੀਂ ਵੀਡੀਓ ਆਪਣੀ ਫਸਟ ਟਾਈਮ ਦੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਇੰਨਾ ਕੁ ਸ਼ੇਅਰ ਕਰੋ ਕਿ ਆਪਾਂ ਵੱਧ ਤੋਂ ਵੱਧ ਭੈਣ ਭਰਾਵਾਂ ਦਾ ਫਾਇਦਾ ਕਰ ਸਕੀਏ ਜੀ। ਇਨਰ ਇਹਦੇ ਵਿੱਚ ਵੀ ਲੱਗੂਗਾ ਜੀ, ਜਿਹੜਾ ਆਪਾਂ ਹੁਣ ਤੁਹਾਨੂੰ ਦਿਖਾ ਕੇ ਹਟੇ, ਇਸ ਦੇ ਵਿੱਚ ਵੀ ਇਨਰ ਲੱਗੂਗਾ। ਔਰ ਆਹ ਆਪਣਾ ਚਾਕਲੇਟ ਬੇਸ ਆ ਗਿਆ ਜੀ, ਇਹ ਬਿਨਾ ਇਨਰ ਤੋਂ ਬਣਨ ਵਾਲੀਆਂ ਚੀਜ਼ਾਂ ਨੇ ਜੀ। ਆ ਜਿਹੜਾ ਹੁਣ ਤੁਹਾਨੂੰ ਦਿਖਾ ਰਹੇ ਹਾਂ ਨਾ ਆਪਾਂ ਵਾਈਨ, ਇਹ ਬਿਨਾ ਇਨਰ ਤੋਂ ਬਣੂਗਾ ਜੀ। ਇਹ ਆ ਹੈਗਾ ਜੀ ਇਸ ਦੀ ਫਾਈਨਲ ਲੁੱਕ। ਗਲਾ ਬਣਿਆ ਹੋਇਆ ਜੀ, ਦੇਖੋ ਸੂਟ ਬਣ ਕੇ ਐਵੇਂ ਦਾ ਹੀ ਲੱਗੂਗਾ। ਆਹ ਵਰਕ ਆ ਗਿਆ ਜੀ, ਆ ਆ ਗਿਆ ਜੀ ਇਸ ਦਾ ਗਲਾ। ਦੇਖੋ ਜੀ, ਗਲਾ ਵੀ ਸ਼ੇਪ ਬਣਿਆ ਬਣਾਇਆ ਹੀ ਹੈ, ਰੈਡੀ ਹੈ। ਔਰ ਇਸ ਤਰ੍ਹਾਂ ਲੇਸਿਸ ਲਾ ਕੇ ਪੈਨਲ ਬਣੇ ਹੋਏ ਨੇ, ਨਾਲ ਨਾਲ ਵਰਕ ਹੈ। ਔਰ ਆ ਹੈਗਾ ਇਸ ਦਾ ਫਰੰਟ ਤੇ ਵਰਕ ਜੀ, ਔਰ ਨਾਲ ਨਾਲ ਆ ਬੂਟੀਆਂ ਵੀ ਹੈਗੀਆਂ ਨੇ ਦੋਨੋਂ ਸਾਈਡ। ਆ ਬਾਜੂ ਆ ਜਾਣਗੀਆਂ ਜੀ, ਬਹੁਤ ਸੋਹਣੇ ਬਾਜੂ ਬਣਨਗੀਆਂ ਜੀ। ਔਰ ਦੁਪੱਟਾ ਹੈਗਾ ਜਿਹੜਾ ਉਹ ਇਸ ਦਾ ਹੈਗਾ ਜੀ ਮਸਲੀਨ ਦਾ, ਤੇ ਦੁਪੱਟਾ ਆਪਾਂ ਰੱਖਣਾ ਗਏ ਭੁੱਲ, ਦੁਪੱਟਾ ਰੱਖਣਾ ਜੀ ਆਪਾਂ ਭੁੱਲ ਗਏ, ਸੌਰੀ। ਆਲ ਓਵਰ ਹੀ ਦੁਪੱਟਾ ਰਹੂਗਾ ਜੀ ਇਸ ਦਾ, ਮਤਲਬ ਕਿ ਸੇਮ ਕਲਰ ਦਾ ਹੀ ਸੂਟ ਨਾਲ ਦਾ, ਜਿਵੇਂ ਲਾਈਟ ਲਵੈਂਡਰ ਸ਼ੇਡ ਹੈ, ਇਸੇ ਤਰ੍ਹਾਂ ਦੀ ਇਸ ਦਾ ਦੁਪੱਟਾ ਰਹੂਗਾ ਜੀ। ਤੇ ਦੁਪੱਟਾ ਵੀ ਵਰਕ ਵਾਲਾ ਜੀ, ਦੁਪੱਟਾ ਵੀ ਵਰਕ ਵਾਲਾ, ਦੁਪੱਟਾ ਇਸ ਤਰ੍ਹਾਂ ਵਰਕ ਵਾਲਾ ਜੀ, ਜਿਵੇਂ ਆਹ ਹੈਗਾ ਨਾ, ਆਹ ਵਰਕ ਹੈਗਾ ਜਿਹੜਾ ਸਾਰਾ ਦੁਪੱਟੇ ਤੇ ਕਰਿਆ ਹੋਇਆ ਜੀ। ਦੁਪੱਟੇ ਦੇ ਵਿੱਚ ਇਸ ਤਰ੍ਹਾਂ ਬੂਟੀਆਂ ਰਹਿਣਗੀਆਂ ਜੀ, ਦੁਪੱਟਾ ਵੀ ਪੂਰਾ ਵਧੀਆ ਰਹੂਗਾ ਇਸ ਦਾ। ਚਾਕਲੇਟ ਬੇਸ ਹੈ ਜੀ, ਇਸ ਦੇ ਵਿੱਚ ਇਨਰ ਨਹੀਂ ਲੱਗਦਾ। ਔਰ ਇਸ ਦੇ ਵਿੱਚ ਇੱਕ ਤਾਂ ਕਲਰ ਹੈ ਜਿਹੜਾ ਆਪਾਂ ਨੇ ਤੁਹਾਨੂੰ ਦਿਖਾਤਾ, ਔਰ ਸੈਕੰਡ ਕਲਰ ਹੈਗਾ ਜਿਹੜਾ ਇਸ ਦਾ ਆ ਜਾਊਗਾ ਜੀ ਪਿਸਤਾ ਗ੍ਰੀਨ, ਡਾਰਕ ਰਹੂਗਾ ਪਿਸਤਾ ਤੋਂ ਥੋੜਾ ਜਿਹਾ। ਤੇ ਔਰ ਅਗਲਾ ਕਲਰ ਆ ਗਿਆ ਜੀ ਆਪਣਾ ਆਹ ਵਾਲਾ, ਸੇਮ ਕਲਰ ਹੈ ਜੀ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਿਹਾ ਹੈ। ਔਰ ਚੌਥਾ ਕਲਰ ਆ ਜਾਊਗਾ ਜੀ ਇਸ ਦਾ ਆਹ ਵਾਲਾ। ਇਹ ਚਾਰੇ ਰਹਿਣਗੇ ਜੀ ਕਲਰ ਇਸ ਦੇ। ਚਾਰੇ ਕਲਰ ਰਹਿਣਗੇ ਜੀ। 2150 ਰੁਪਏ ਪ੍ਰਾਈਸ ਰਹੂਗਾ ਜੀ ਓਨਲੀ।
ਬਹੁਤ ਸੋਹਣੇ ਦੁਪੱਟੇ ਆ, ਵਿਦ ਵਰਕ ਆ ਜੀ, ਦੁਪੱਟਾ ਵੀ ਵਰਕ ਹੈਗਾ ਇਸ ਦਾ। 2150 ਰੁਪਏ ਓਨਲੀ, ਸਿਰਫ 2150 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ Rana Fashion Boutique, ਮੌੜ ਮੰਡੀ, ਦਸਮੇਸ ਨਗਰ, ਗਲੀ ਨੰਬਰ 2 ਮਿਲੂਗੀ ਜੀ ਆਹ ਵੈਰਾਈਟੀ। ਔਰ ਆਹ ਹੈਗਾ ਨਾ ਜਿਹੜਾ ਆਪਣਾ, ਇਹ ਵੀ ਚਾਕਲੇਟ ਬੇਸ ਹੈ ਜੀ। ਚਾਕਲੇਟ ਬੇਸ ਦੇ ਉੱਪਰ ਆਪਣੇ ਤੇ ਇਸ ਦੇ ਉੱਪਰ ਇਨਰ ਹੈ ਜਿਹੜਾ ਉਹ ਨਹੀਂ ਲੱਗੂਗਾ, ਮਤਲਬ ਕਿ ਬਿਨਾਂ ਇਨਰ ਤੋਂ ਬਣਾ ਸਕਦੇ ਹੋ ਜੀ। ਵੈਸੇ ਤਾਂ ਕਈ ਕਸਟਮਰ ਐਵੇਂ ਦੇ ਨੇਗੇ ਕਿ ਉਹ ਕਾਟਨ ਹੈ ਜਿਹੜਾ, ਕਾਟਨ ਨੂੰ ਵੀ ਇਨਰ ਲਗਾ ਕੇ ਪਾਉਂਦੇ ਨੇ, ਪਰ ਤੁਹਾਡੀ ਚੋਇਸ ਹੈ ਜੀ ਇਨਰ ਲਾਉਣਾ ਜਾਂ ਨਹੀਂ ਲਾਉਣਾ। ਪਰ ਬਿਨਾਂ ਇਨਰ ਤੋਂ ਵੀ ਇਹ ਸੂਟ ਬਣ ਜਾਣਗੇ ਜੀ, ਬਿਨਾਂ ਇਨਰ ਤੋਂ ਵੀ ਸਰਜੂ ਇਹਨਾਂ ਨੂੰ। ਆ ਹੈਗਾ ਨਾ ਜਿਹੜਾ ਆਰੀ ਵਰਕ ਹੈ ਫਰੰਟ ਤੇ, ਆਰੀ ਵਰਕ ਵਿਦ ਪੇਂਟ, ਪੇਂਟ ਕੀਤਾ ਹੋਇਆ ਸੂਟ ਹੈ ਇਹ, ਪੇਂਟ ਵਿਦ ਪੇਂਟ। ਆ ਉੱਪਰ ਨੂੰ ਜਾਊ ਜੀ ਆਪਣੇ ਫਲਾਰ ਪੇਂਟ ਕਰਕੇ। ਦੇਖੋ, ਤੁਹਾਨੂੰ ਜ਼ੂਮ ਕਰਕੇ ਥੋੜਾ ਦਿਖਾਈਏ, ਵਰਕ ਕਰਿਆ ਹੋਇਆ ਜੀ। ਦੇਖੋ ਕਿੰਨਾ ਸੋਹਣਾ ਵਰਕ ਕਰਿਆ ਹੋਇਆ ਜੀ। ਉੱਪਰ ਟਾਈ ਆ ਗਈ ਆਪਣੀ ਤੇ ਆ ਆ ਗਏ ਜੀ ਆਪਣੇ ਪੈਨਲ ਤੇ ਆ ਰਹਿਣਗੀਆਂ ਜੀ ਇਸ ਦੀ ਬਾਜੂ। ਬਾਜੂ ਤੇ ਵਰਕ ਨਹੀਂ ਹੈਗਾ, ਬਾਜੂ ਓਨਲੀ ਪੇਂਟ ਨੇ ਜੀ। ਦੁਪੱਟਾ ਵੀ ਪੇਂਟ ਹੈ ਸਾਰਾ, ਮਸਲੀਨ ਦਾ ਦੁਪੱਟਾ ਜੀ, ਚਾਕਲੇਟ ਬੇਸ ਨਾਲ। ਪਤਾ ਹੀ ਅੱਜ ਕੱਲ ਟ੍ਰੈਂਡਿੰਗ ਦੇ ਵਿੱਚ ਟੌਪ ਤੇ ਚੱਲ ਰਿਹਾ ਜੀ ਚਾਕਲੇਟ ਬੇਸ। ਓਨਲੀ 1200 ਰੁਪਏ। ਇਸ ਦੇ ਕਲਰ ਰਹਿਣਗੇ ਜੀ ਆਪਣੇ ਕੋਲ ਚਾਰ। ਇੱਕ ਕਲਰ ਆਪਾਂ ਨੇ ਤੁਹਾਨੂੰ ਦਿਖਾਤਾ ਔਰ ਸੈਕੰਡ ਕਲਰ ਆ ਗਿਆ ਜੀ ਆਹ ਆਪਣਾ ਔਰ ਥਰਡ ਕਲਰ ਆ ਗਿਆ ਜੀ ਆਪਣਾ ਗ੍ਰੇ ਔਰ ਫੋਰਥ ਕਲਰ ਆ ਗਿਆ ਜੀ ਆਪਣਾ ਮੋਰ ਪੰਖੀ, ਮੋਰ ਪੰਖੀ ਕਲਰ ਆ ਗਿਆ ਜੀ। ਇਹ ਰਹਿਣਗੇ ਜੀ ਚਾਰੇ ਕਲਰ ਆਪਣੇ, ਬਹੁਤ ਸੋਹਣੇ ਡਿਜ਼ਾਈਨਰ ਪੀਸ ਨੇ ਜੀ। ਪ੍ਰਾਈਸ ਰਹੂਗਾ 1200 ਰੁਪਏ ਓਨਲੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।